ਉਧਰ ਫੇਰ ਯਾਰ ਬਾਜਕ ਵਾਲੇ ਇੱਕ ਤਾੜੀ ਦਾ ਮਾਰੋ ਯਾਰ, ਮੁੰਡਾ ਟਰੈਕਟਰ ਦਾ ਜੇਤੂ ਆਇਆ ਤੁਹਾਡੇ ਪਿੰਡ। ਆਹ ਦੇਖ ਸਾਹਮਣੇ ਮੁੰਡੇ ਨੇ ਕਦੇ ਮੇਲਾ ਹੀ ਨਚਾਤਾ, ਉਹ ਮੁੰਡੇ ਨੇ ਕਦੇ ਮੇਲਾ ਹੀ ਬਣਾਤਾ। ਲੈ ਵੀ ਦੱਸੀ ਜਰਾ ਕੀ ਕਹਿੰਦਾ ਕੰਪਿਊਟਰ ਬਾਈ ਤੇਰਾ। ਲੈ ਵੀ ਸੱਤਰ ਬਣ ਗਿਆ ਜੀ, ਚਾਰ ਓਵਰ ਸੱਤਰ ਸਕੋਰ ਜਿਹੜੇ ਕਿਤੇ ਬਣ ਚੁੱਕੇ ਨੇ।
ਲਾ ਦੇ ਉਹਨੂੰ ਕਹਿ ਦੇ।
ਨਹੀਂ ਨਹੀਂ ਚੱਲਣ ਦਿਓ। ਲੈ ਵੀ ਕਿੱਤੂ ਤੇਰੇ ਤਿੰਨ ਛੱਕੇ। ਪ੍ਰਬੰਧਕੀ ਕਮੇਟੀ ਕਹਿੰਦੀ ਵੀ ਰੁਪਈਆ ਜਿਹੜਾ ਕਦੇ ਦੋ ਸੌ ਦਿੱਤਾ ਜਾਣਾ, ਭਾਵੇਂ ਵਿਕਾਸ ਮਾਰਦੇ ਤਿੰਨ ਛੱਕੇ ਤੇ ਭਾਵੇਂ ਗਿੱਤੂ ਮਾਰਦੇ, ਰੁਪਈਆ ਦੋ ਸੌ ਹੈ। ਖੇਡਦੇ ਕਿਤੇ ਮੈਦਾਨ ਦੇ ਅੰਦਰ। ਇਧਰ ਭੀਮਾ ਵਾਲਾ ਭਾ ਰਿਹਾ, ਆਓ ਸਾਹਮਣੇ ਜਰਚੋਵਾਲ ਪੱਟੀਆ। ਭੀਮਾ ਵੀ ਬੜਾ ਪੁਰਾਣਾ ਖਿਡਾਰੀ ਹੈ, ਪੁਰਾਣੇ ਪਾਪੀ ਆਏ ਹੋਏ ਅੱਜ। ਆਓ ਸਾਹਮਣੇ ਮੇਰੇ ਵੀਰੋ, ਇੱਕ ਸਕੋਰ ਦਾ ਵਾਧਾ ਕਰ ਦਿੱਤਾ ਹੈ ਆਪਣੀ ਕਦੇ ਟੀਮ ਦੇ ਲਈ।
ਕੀ ਦੇਖੀ ਨਾ ਚਲਾ ਦਿੱਤਾ, ਇਹ ਨੇਰਾ ਵਾਲਾ ਦਿਖਦਾ ਨੀ ਸਾਨੂੰ ਤਾਂ ਕੁਛ। ਛੱਕਾ ਵੱਜਿਆ।
ਲਓ ਸਾਹਮਣੇ, ਵਾਹ ਓਏ ਗੁਰਵੀਰ, ਨਹੀਂ ਰੀਸਾਂ ਤੇਰੀਆਂ। ਨੋਟ ਭਾਲਦਾ ਉਧਰਲੇ ਪਾਸੇ ਲਹਿਰੇ ਵਾਲਾ ਕਿੱਤੋਂ। ਤਿੰਨ ਹੋਈਆਂ ਬਾਈ ਜੀ ਤੇ ਤਿੰਨ ਹੀ ਰਹਿ ਗਈਆਂ। ਕੋਈ ਨੀ ਕੋਈ ਨੀ, ਗਏ ਤੇਰੇ ਤੇ ਵੀ ਆਇਆ ਸੀਗਾ ਭੀਮਿਆ। ਲਓ ਸਾਹਮਣੇ ਬਰਾਬਰ ਹੋ ਗਿਆ ਕੰਮ ਨੌਜਵਾਨਾਂ, ਪਰ ਜਿਹੜਾ ਕੈਚ ਸੰਦੀਪ ਨੇ ਛੱਡਿਆ ਨਾ, ਉਹਨੇ ਕਿਤੇ ਅੱਸੀਆਂ ਦੇ ਨੇੜੇ ਕਰ ਦੇਣੇ ਆ। ਲਓ ਬੱਲੇ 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 ਬੱਲੇ, ਚੋਟੀਆਂ ਵਾਲਾ ਜੁੜ ਗਏ ਚਾਰ। ਧਿੰਦਾ ਬਾਈ ਸਾਡਾ ਤਿੰਨ ਛੱਕਿਆਂ ਦਾ ਪੰਜ ਸੌ, ਪਰ ਬਾਲਾਂ ਦੋ ਰਹਿ ਗਈਆਂ। ਚਲੋ ਦੋ ਛੱਕੇ ਹੋਰ ਵੱਧ ਗਏ ਪੰਜ ਸੌ। ਹਾਂ ਹਾਂ ਭਿੰਦਾ ਬਾਈ ਆ ਸਾਡਾ live ਜੁੜਿਆ ਹੋਇਆ ਤੇ ਕਹਿੰਦਾ ਵੀ ਦੋਵਾਂ ਤੇ ਕਰ ਦਿਓ ਪੰਜ ਸੌ। ਚੱਕੋ ਜੀ ਫਿਰ ਪਹਿਲਾਂ, ਚੱਕੋ ਜੀ ਫਿਰ ਪਹਿਲਾਂ। ਉਹ ਨੋਟ ਵੇਖ ਕੇ ਤਾਂ ਕੰਧਾਂ ਬੋਲਣ ਲੱਗ ਪੈਂਦੀਆਂ ਤੇ ਫਿਰ ਵੀ ਬੰਦਾ ਮਿੱਡਾ ਸਾਹਿਬ ਜੀ ਨੋਟਾਂ ਦੇ ਵਾ ਬਾਹਲੇ ਛੱਕੇ ਮਾਰਦਾ ਇਹ। ਲਓ ਸਾਹਮਣੇ ਮੁੰਡੇ ਦਾ ਮਾਈਂਡ ਬੜਾ ਸੈੱਟ ਹੈ ਔਰ ਬਾਲ ਨੂੰ ਪਿੱਕ ਬੜੀ ਛੇਤੀ ਕਰਦਾ ਮੁੰਡਾ। ਲਓ ਛੇ ਦੇ ਵਾਅਦੇ ਕਰ ਦਿੱਤੇ ਨੇ, ਇੱਕ ਰਹਿ ਗਈ। ਆਹ ਬਾਲ ਤੇ ਛੱਕਾ ਪੰਜ ਸੌ ਦਾ, ਆਹ ਬਾਲ ਤੇ ਵਿਕਟ ਇੱਕ ਸੌ ਦੀ। ਉਧਰ ਪੰਜ ਸੌ ਹੀ ਦਿਓ, ਪੰਜ ਸੌ ਹੀ ਦਿਓ, ਕਹਿੰਦਾ ਵੀ ਸੌ ਨਹੀਂ ਪੰਜ ਸੌ ਫੜਾਓ ਸਾਨੂੰ। ਲੈ ਵੀ ਟਾਰਗੇਟ ਦੱਸੀ ਵੱਡੇ ਬਾਈ ਕਿੰਨੇ ਦਾ? ਅਠਾਸੀ ਦਾ ਟਾਰਗੇਟ ਹੈ ਜੀ, ਅਠਾਸੀ ਬਣਾਉਣੇ ਜੀ, ਅਠਾਸੀ।
ਮੈਚ ਤੋਂ ਬਾਅਦ ਗਿੱਤੂਆ ਦੇ ਪੈਸੇ ਲੈ ਜਾਵੇ ਮੇਰੇ ਕੋਲੋਂ ਫੜ ਕੇ।
ਆ ਦੋ ਗੰਦ ਕੁਰਸੀ ਕੱਟ ਗਿਆ। ਆ ਦੋ ਗੰਦ ਵਾਲਾ ਗੁੱਸਾ ਕੱਟ ਗਿਆ।
ਲਾਓ ਜੀ ਫੀਲਡਿੰਗ ਲਹਿਰੇ ਦੀ ਟੀਮ ਬਾਈ, ਮੈਚ ਬਹੁਤ ਪਏ ਆਪਣੇ ਕੋਲੇ, ਕਿਰਪਾ ਕਰਕੇ ਬੇਨਤੀ ਹੈ ਜੀ ਤਿੰਨ ਫਿਲਟਰ ਜਾਓ ਜੀ ਭੱਜ ਕੇ, ਪਿੰਡ ਵਾਲੇ ਜਾਇਓ ਭੱਜ ਕੇ। ਦੋ ਤਿੰਨ ਟੀਮਾਂ ਵਿਹਲੀਆਂ ਹੋਈਆਂ, ਬਾਈ ਤੇਈ ਪਲੇਅਰ ਵਿਹਲੇ ਹੋ ਗਏ, ਮੈਨੂੰ ਲੱਗਦਾ ਦੋ ਤਾਂ ਵਿਹਲੀਆਂ ਹੋਈਆਂ ਹੀ ਹੋਣਗੀਆਂ,
ਇੱਥੋਂ ਪਾਰ ਲੰਘਦਾ ਸੀਗਾ।
ਇੱਕ ਰਹਿੰਦੀ ਹੈ, ਕੱਲ ਨੂੰ ਖੇਡੂਗੀ।
ਪਾਰ ਲੰਘਦਾ ਸੀ ਉਹ। ਪਹਿਲਾਂ ਓਵਰ ਕਿੱਡਾ ਲੰਮਾ ਸੀਗਾ ਉਹ ਸਪਾਈ ਦੇ ਪਾਰ।
ਬਾਈ ਜਾਇਓ ਯਾਰ ਤਿੰਨ ਫਿਲਟਰ।
ਤੇਰੇ ਜਿੱਡਾ ਹੁੰਦਾ ਸੀ ਉਹਦਾ ਖੇਡਣ ਲੱਗਿਆ ਹੋਣਾ।
ਕਿਆ?
ਜਾਓ ਜੀ ਜਾਓ।
ਫਿਰ ਮੇਰੇ ਚੌਕਾ,
ਹੈ
ਜਾਵੜਾ ਬਾਈ
ਫਿਰ
ਤੁਸੀਂ ਐਵੇਂ ਟਰੈਕਟਰਾਂ ਮਗਰੇ ਧੂੜ ਚ ਤੁਰੇ ਫਿਰਦੇ।
ਫਿਰ ਦੁੱਕਾ, ਫਿਰ ਚੌਕਾ, ਫਿਰ ਇੱਕਾ, ਫਿਰ ਚੌਕਾ ਮਾਰਿਆ, ਫਿਰ ਚੌਕਾ
ਅੱਜ ਇਹਦਾ ਟੋਚਨ ਪਾਉਣਾ, ਅੱਜ ਇਹਦਾ ਟੋਚਨ ਪਾਉਣਾ, ਅੱਜ
ਜਾੜੋ ਜਾੜੋ, ਤੁਹਾਡੇ ਕੋਲ ਬਾਲ ਨਹੀਂ ਹੁੰਦੀ ਜਿਹੜੇ ਜਾਣਗੇ ਗੋਰੇ ਜਾਵੜਾ ਕੋਈ ਨਹੀਂ, ਉਹ ਤਾਂ ਆਪਦੀ ਲਾਉਣਗੇ ਬਾਹਰ, ਉਹ ਜਾਣਦੇ ਆ ਤੁਹਾਡੇ ਬਾਰੇ।
ਛੱਕਾ ਮਾਰਿਆ, ਫਿਰ ਮੇਰਾ ਇੱਕਾ, ਫਿਰ ਮੇਰਾ ਦੁੱਕਾ, ਫਿਰ ਚੌਕਾ, ਫਿਰ ਸਿੰਗਲ ਲੈ ਗਿਆ, ਫਿਰ ਮਨਜੀਤ ਲੈ ਗਿਆ।
ਨਹੀਂ ਸਹੀ ਹੈ, ਪਹਿਲਾਂ ਦੱਸਿਆ ਚੰਗਾ ਰਹਿੰਦਾ ਹੈ। ਬਾਈ ਜਾਵੜੋ ਇੱਕ ਬੰਦਾ ਹੋਰ, ਸਹੀ ਹੈ ਜੀ, ਤਿੰਨ ਚਲੇ ਗਏ ਆ।
ਕਾਹਦੇ ਲਈ?
ਕੀ ਕਰਨ ਗਏ ਆ?
ਰੱਖੋ ਨਾ ਬਈ ਬੂਟ ਦੀ ਵੀ ਪਲਾਂਟੀ ਆ।
ਚੱਲ ਲਾਈ ਚੱਲਦਾ ਭੈਣ ਚੋ, ਚੱਲ ਲਾਈ ਚ
ਨਹੀਂ ਚੱਪਲਾਂ ਨਹੀਂ ਆਉਂਦੀਆਂ ਲਾਈ। ਜਿਹੜਾ ਇਹ ਇੱਥੇ ਖੜਾ ਹੋਇਆ, ਉਹ ਜਿਹੜਾ ਇੱਥੇ ਉਰੇ ਹੁਣ ਘਰੇ ਕੇ ਕਬਰ ਤੇ ਖੜਾ ਜਾ ਇਧਰ ਪੁਆਇੰਟ ਪੂੰਟ ਤੇ ਉਹਦੀਆਂ ਉਹਦੀਆਂ ਚੱਪਲਾਂ ਲੈ ਲੈਣਗੇ।
ਫਿਲਟਰ ਤਾਂ ਦੇਖਦੇ ਹੀ ਆ। ਬੇਲੀ ਇੱਕ ਤਾਂ ਬੇਲੀ ਬੰਦਾ ਬੈਠਾ ਰਹੀ ਹਾਂ।
ਓਏ ਉੱਥੇ ਬੜੇ ਮੜਾ ਕਿੱਥੇ ਇਹਨਾਂ ਕੋਲੇ ਚੌਲ
ਜੇ ਆਪਾਂ ਨੂੰ ਤਿੰਨ ਬਾਹਰ ਡੇਢ ਡੇਢ ਸੌ ਆਪਾਂ ਕਿਹੜਾ ਕਰਦੇ ਨਾ
ਲਾਈ
ਬਾਈ ਝੁੰਬਾ ਤੇ ਰੈਕੇ ਕਲਾਂ, ਇਹ ਟੀਮਾਂ ਜਿਹੜੀਆਂ ਤਿਆਰੀ ਫੜ ਲੈਣ। ਉੱਪਰਲਾ ਮੈਚ ਹੈ ਜੀ ਦੋਨਾਂ ਟੀਮਾਂ ਦਾ, ਬੇਨਤੀ ਮੈਂ ਕਰਾਂਗਾ ਵੀਰਾਂ ਨੂੰ।
ਨਾ ਵਧੀਆ
ਹਾਂਜੀ, ਪੰਜਾਬ ਹੈ ਜੇ ਪੰਜਾਬ।
ਉਹਦੀ ਬਾਲ ਹੈ ਨਾ, ਜੋ ਗੰਡੂ ਜਿਹਾ ਕਰਦਾ। ਹਾਂ, ਤੇ ਬਾਲੇ ਲੰਬੇ ਛੱਕੇ ਮਾਰਦਾ। ਹਾਂ, ਗੰਡੂ ਆ ਪੱਪੂ ਵਾਰਨਰ। ਹਾਂ,
ਤੈਨੂੰ ਤੇਰੀ ਵਿੱਚ ਪਾ ਦਿਆਂ ਮੈਂ ਫੋਟੋ।
ਮੈਂ ਜਾਨਾ।
ਕਰ ਦਿਆਂ
ਕਰਦੇ ਫਿਰ ਯਾਰੀ ਯਾਰ।
ਤੇਰੇ ਤੇਰੀ ਫੋਟੋ।
ਨਾ ਕੋਈ ਉਹਨਾਂ ਨੇ ਬਾਹਰੋਂ ਬਾਹਰੋਂ ਕਿਹੜਾ ਪਲੇਅਰ ਖੜਾਇਆ ਸੀ?
ਹਾਏ ਪਾਗਲ, ਬਾਰਾਂ ਤੈਨੂੰ ਬਾਰਾਂ ਸੌ ਬੰਦਾ ਦੇਖੀ ਜਾਂਦਾ।
ਕਿੰਨੇ ਜਾਣੇ?
ਬਾਰਾਂ ਸੌ।
ਜੋਤੀ ਵਰਨੀ ਤੇ ਜੰਗੀ ਰਿਆਣਾ ਨੇ ਖੜਾਇਆ ਸੀ।
ਬਾਰਾਂ ਸੌ। ਫੇਰ ਤਾਂ ਕਰ ਯਾਰ ਮਾੜਾ ਕਰ।
ਨਹੀਂ ਯਾਰ, ਚੁੱਪ ਕਰ, ਬਕਵਾਸ ਨਾ ਕਰ।
ਲੈ ਵੀ ਚਲਾਓ ਜੀ ਮੈਚ। ਲਹਿਰੇ ਪਿੰਡ ਦਾ ਕਦੇ ਨੈਬ ਹੈ। ਪਹਿਲੇ ਓਵਰ ਦੀ ਪਹਿਲੀ ਬਾਲ, ਹਰਸ਼ਿਤ ਇਧਰਲੇ ਪਾਸੇ ਕੈਚ ਛੱਡ ਗਿਆ। ਵਾਹ ਜੀ ਵਾਹ, ਕਮਾਲ ਕਰ ਦਿੱਤੀ ਹੈ। ਔਰ ਮੇਰੇ ਵੀਰੋ, ਇਧਰਲੇ ਪਾਸੇ ਦੇਖਾਂਗੇ ਵੀ ਇੱਕ ਤੋਂ ਦੋ ਸਕੋਰ ਕਦੇ ਜੁੜ ਗਏ ਆ। ਲਹਿਰੇ ਪਿੰਡ ਦਾ ਨੈਬ ਹੈ। ਲੈ ਵੀ ਮਿੱਡਾ ਸਾਹਿਬ ਜੀ, ਤਿੰਨ ਓਵਰ ਦਾ ਮੈਚ ਸੀਗਾ, ਬੁਰਜ ਮਹਿਮੇ ਦੀ ਧਰਤੀ ਸੀ, ਤੇਰਾਂ ਸਕੋਰ ਬਣਾਉਣੇ ਸੀਗੇ ਕੋਟ ਭਾਈ ਦੀ ਟੀਮ ਨੇ। ਇਹਨੇ ਤੇਰਾਂ ਰੋਕੇ ਆ, ਤਿੰਨਾਂ ਚ ਤੇਰਾਂ ਰੋਕਿਆ ਲਹਿਰੇ ਵਾਲਾ। ਆਓ ਮੇਰੇ ਮਿੱਤਰੋ, ਕਹਿੰਦੇ ਕਹਾਉਂਦੇ ਖਿਡਾਰੀ ਨੂੰ ਵਕਤ ਪਾਉਣ ਵਾਲਾ ਜਿਹੜਾ ਕਦੇ ਚੋਬਰ ਹੈ। ਪਰ ਇਧਰਲੇ ਪਾਸੇ ਦੋ ਜੁੜ ਗਏ, ਪਰ ਲਹਿਰੇ ਵਾਲਿਆ ਹੁਣ ਨਹੀਂ। ਹੁਣ ਤੇ ਕਈ ਕਹਿੰਦੇ ਆ ਵੀ ਜਿਹੜੇ ਕਹਿੰਦੇ ਆ ਨਾ ਵੀ ਵੀ ਕਹਿੰਦਾ ਕਹਾਉਂਦਾ ਹੀ ਮੂਹਰੇ ਆਵੇ, ਉਹ ਗੱਲ ਬਣੀ ਪਈ ਆ। ਗਰਮ ਖੂਨ ਹੈ, ਖੂਨ ਉਬਾਲੇ ਮਾਰਦਾ। ਆਹ ਮੁੰਡਾ ਦੇਖ ਲੈ, ਨਿਆਣੀ ਜੀ ਉਮਰ ਦਾ ਤੇ ਬਾਲਾਂ ਨੂੰ ਟੁੱਟ ਟੁੱਟ ਪੈਂਦਾ ਮੈਦਾਨ ਦੇ ਵਿੱਚ। ਲਓ ਸਾਹਮਣੇ ਫੇਰ ਜਿਹੜੀ ਕਦੇ ਚੋਟੀ ਦੀ ਕਦੇ ਬਾਲ ਜਿਹੜੀ ਕਦੇ ਕਰ ਦਿੱਤੀ ਆ ਕਦੇ ਖਿਡਾਰੀ ਨੇ। ਪਹਿਲਾ ਓਵਰ ਜਿਹੜਾ ਕਦੇ ਬੰਦੀ ਪੈ ਰਿਹਾ, ਪਹਿਲੀਆਂ ਚ ਦੋ ਫਿਰ ਫੇਰ ਦੁੱਕਾ ਲੱਗਿਆ ਤੇ ਬਾਲ ਜਿਹੜੀ ਕਦੇ ਟਿਕਾਣੇ ਦੀ ਲਹਿਰੇ ਪਿੰਡ ਦਾ ਨੈ ਪਾ ਰਿਹਾ। ਵਾਹ ਜੀ ਵਾਹ, ਓ ਬੱਲੇ! ਲੈ ਵੀ ਹਰਸ਼ਿਤ, ਆਏ ਗੱਲ ਨਹੀਂ ਮੰਨਨੀ ਨੌਜਵਾਨਾਂ, ਕੈਚ ਤੇ ਫੜਨੇ ਪੈਣੇ ਆ, ਫੇਰ ਕਿਤੇ ਜਾ ਕੇ ਗੱਲ ਉਹ ਟਿਕਾਣੇ ਕਦੇ ਲੱਗਣੀ ਆ। ਅਠਾਸੀ ਦਾ ਟਾਰਗੇਟ ਹੈ, ਪਟਾਕੇ ਪੈਣਗੇ ਲਹਿਰੇ ਵਾਲਿਆ, ਇਹ ਗੱਲ ਯਾਦ ਰੱਖੀ। ਆਇਆ ਉਧਰਲੇ ਪਾਸੇ ਅਜੂਬਾ ਗਗਨ ਆਇਆ ਹੋਇਆ ਚੋਟੀਆਂ ਵਾਲਾ। ਕਹਿੰਦੇ ਕਹੋਂਦੇ ਕਿਵੇਂ ਖਿਡਾਰੀਆਂ ਨੂੰ, ਟੀਮਾਂ ਨੂੰ ਵਕਤ ਪਾਇਆ ਕਦੇ ਗਗਨੇ ਹੋਣਿਆਂ ਨੇ, ਪਟਾਕਾ ਪਊਗਾ ਜ਼ਰੂਰ, ਇਹ ਗੱਲ ਨਹੀਂ ਕਦੇ ਪੱਕੀ ਆ। ਪੈਂਦੀ ਬਾਲ, ਲਓ ਸਾਹਮਣੇ ਫੇਰ ਡਾਟ ਹੈ।
ਅੱਠ ਨਹੀਂ ਆਏ। ਕੋਈ ਨਾ, ਕਿੰਨੇ ਕਰਵਾ ਦਈਏ, ਬਾਰਾਂ ਕਿ ਚੌਦਾਂ? ਚੌਕਾ ਤਾਂ ਵੱਜੂਗਾ, ਚੌਕਾ ਤਾਂ ਵੱਜੂਗਾ।
ਵਾਹ ਜੀ ਵਾਹ! ਲੈ ਵੀ ਓਵਰ ਸਮਾਪਤ ਅੱਠ ਹੀ ਹੈ ਜੀ, ਇੱਕ ਓਵਰ ਅੱਠ ਹੀ ਹੈ ਨਾ ਬਾਈ? ਲੈ ਵੀ ਇੱਕ ਓਵਰ ਤੇ ਅੱਠ ਨੇ।
ਪਾਓ ਜੀ ਪਾਓ ਬਾਲ ਜਲਦੀ ਨਾਲ, ਅੱਸੀ ਰਹਿ ਗਏ।
ਗਧਾ ਗਧਾ।
ਗਗਨਿਆ ਇੱਕ ਇੱਕ ਓਵਰ ਚ ਤਿੰਨ ਤਿੰਨ ਛੱਕੇ ਹੀ ਆ ਨੌਜਵਾਨਾਂ। ਇਧਰਲੇ ਪਾਸੇ ਲਹਿਰੇ ਵਾਲਾ ਕਦੇ ਹਰਸ਼ੂ ਬਾਲ ਪਾਉਣ ਦੇ ਲਈ ਤਿਆਰ ਹੈ। ਗਗਨਾ ਮੁੰਡਾ ਇੰਡੀਅਨ ਆਰਮੀ ਦੇ ਵਿੱਚ ਜੌਬ ਕਰਦਾ ਫੌਜੀ ਹੈ। ਮੁੱਕਦੀ ਗੱਲ ਇਹ ਆ ਵੀ ਆਪਣੇ ਸਮੇਂ ਦੇ ਵਿੱਚ ਬੜੀ ਤਕੜੀ ਕ੍ਰਿਕਟ ਖੇਡੀ ਆ ਮੁੰਡੇ ਨੇ। ਕਹਿੰਦੀਆਂ ਕਹਾਉਂਦੀਆਂ ਟੀਮਾਂ ਜਿਹੜੀਆਂ ਕਦੇ ਮੋੜੀਆਂ ਮੁੰਡੇ ਨੇ ਆਪਣੇ ਦਮ ਦੇ ਜ਼ਰੀਏ। ਲਓ ਸਾਹਮਣੇ ਹੁਣ ਥੋੜਾ ਕ੍ਰਿਕਟ ਤੋਂ ਕਦੇ ਦੂਰ ਹੋਇਆ ਤੇ ਚਰਚੇ ਕਦੇ ਵੱਡੇ ਆ ਨੌਜਵਾਨ ਕਦੇ ਖਿਡਾਰੀ ਦੇ। ਲਓ ਸਾਹਮਣੇ ਬਾਲ ਪਾਉਣ ਲਈ ਮੁੰਡਾ ਲਹਿਰੇ ਵੀ ਕਦੇ ਧਰਤੀ ਦਾ ਹੈ। ਲਓ ਸਾਹਮਣੇ ਪੰਜ ਲਹਿਰੇ ਨੇ, ਪੰਜ ਕਲਿਆਣਾ ਨੇ, ਪੰਜ ਕਕਾਰ ਨੇ, ਪੰਜ ਉਂਗਲਾਂ ਨੇ, ਪੰਜਾਂ ਦੀ ਪੰਚਾਇਤ ਹੁੰਦੀ ਹੈ ਔਰ ਪੰਜ ਪਿਆਰੇ ਹੈ, ਪੰਜ ਪਰਮੇਸ਼ਰ ਨੇ ਔਰ ਮੇਰੇ ਮਿੱਤਰੋ ਪੰਜ ਤੱਤ ਦਾ ਤੂੰ ਪੂਤਲਾ ਬਣਿਆ। ਔਰ ਇਧਰਲੇ ਪਾਸੇ ਵੇਖਾਂਗੇ ਵੀ ਪੰਜਾਂ ਦਰਿਆਵਾਂ ਦੀ ਧਰਤੀ ਜਿੱਥੇ ਆ ਜਾਲ ਬੰਨਿਆ, ਉਸ ਧਰਤੀ ਦੀ ਕੁੱਖ ਵਿੱਚੋਂ ਮੈਂ ਜੰਮਿਆ, ਸੋਨਾ ਉੱਗਦੀ ਹੈ ਜਿੱਥੋਂ ਦੀ ਜ਼ਮੀਨ ਜੱਟੀਏ, ਨੀ ਮੈਂ ਪੁੱਤ ਹਾਂ ਪੰਜਾਬ ਦਾ, ਆਓ ਸ਼ਕੀਨ ਜੱਟੀਏ। ਬਾਲ ਸਿਰੇ ਦੀ ਇਸ ਵੇਲੇ ਕਦੇ ਕਰ ਦਿੱਤੀ ਹੈ। ਇਹ ਆ ਅਕਸ਼ੇ ਕੁਮਾਰ। ਲਓ ਸਾਹਮਣੇ ਲਹਿਰੇ ਪਿੰਡ ਦਾ ਨੈਬ ਬੜਾ ਖੁਸ਼ ਹੈ ਤੇ ਉਧਰਲੇ ਪਾਸੇ ਗਿੱਤੂ ਕਹਿੰਦਾ ਵੀ ਕੋਡਵਾਰ 'ਚ ਗੱਲ ਕਰਾਂਗੇ ਵੀ ਅਠਾਰਾਂ ਵੀਹ ਇੱਕੀ ਤੇ ਮਿੱਡਾ ਸਾਹਿਬ ਤੇ ਉਹਨਾਂ ਚੀਜ਼ਾਂ ਵਿੱਚੋਂ ਦੀ ਨਿਕਲੇ ਹੋਏ ਆ, ਸੂਈ ਦੇ ਨਕਾਰੇ ਵੇ ਦੀ ਨਿਕਲਿਆ ਹੋਇਆ ਮਿੱਡਾ। ਉਹਨੇ ਪਹਿਲੀਆਂ 'ਚ ਹੀ ਦੱਸਦਾ ਸੀਗਾ ਵੀ ਆਹ ਕੁਝ ਕਹਿੰਦੇ ਆ ਉਹ ਵਿਰਕਾਂ ਵਾਲਿਆ, ਪਰ ਮਿੱਡੇ ਨੂੰ ਵੀ ਨਹੀਂ ਪਤਾ ਵੀ ਵਿਰਕਾਂ ਤੇ ਪੱਤਣ ਝੱਟ ਕੇ ਮੁੜਿਆ ਹੋਇਆ ਹੈ।
ਚੱਲ ਯਾਰ,
ਲਓ ਸਾਹਮਣੇ ਬਾਲ ਜਿਹੜੀ ਕਦੇ ਫੇਰ ਪੈਣ ਜਾ ਰਹੀ ਹੈ, ਖੇਡਦੇ ਕਦੇ ਮੈਦਾਨ ਦੇ ਅੰਦਰ ਗਗਨਾ ਚੋਟੀਆਂ ਦੀ ਧਰਤੀ ਦਾ। ਆਓ ਸਾਹਮਣੇ ਟਰਾਈ ਕਰੇ ਵੱਡੀ ਕਰੇ ਕਰਦਾ ਹੋਇਆ ਹੈ। ਇਹ ਵੀ ਗਗਨਿਆ ਸਮੇਂ ਸਮੇਂ ਦੀ ਗੱਲ ਹੈ, ਟਾਈਮ ਟਾਈਮ ਦੀ ਗੱਲ ਹੈ। ਔਰ ਜਦੋਂ ਛੇ ਓਵਰ ਚਾਲੀ ਬਣ ਜਾਂਦੇ ਸੀਗੇ ਨਾ ਤੇ ਟੀਮਾਂ ਕਹਿ ਦਿੰਦੀਆਂ ਸੀਗੀਆਂ ਵੀ ਔਖਾ ਹੋ ਗਿਆ ਕੰਮ, ਤੇ ਤੂੰ ਪਿਛਲੇ ਮੈਚ ਵੇਖਿਆ ਹੈ ਔਰ ਪੰਜਾਹ ਦੋਵਾਂ 'ਚ ਹੀ ਬਣਾਤੇ ਸੀ ਉਹਨਾਂ ਨੇ। ਔਰ ਟਾਈਮ ਟਾਈਮ ਦੀ ਗੱਲ ਹੈ, ਹੁਣ ਟਾਈਮ ਥੋੜਾ ਜਿਹਾ ਤੇਜ਼ ਹੈ, ਐਡਵਾਂਸ ਆ ਦੁਨੀਆ, ਫਾਈਵ ਜੀ ਦਾ ਜ਼ਮਾਨਾ। ਲਓ ਸਾਹਮਣੇ ਪੈਂਦੀ ਬਾਲ ਤੇ ਵੱਜ ਗਿਆ ਕਦੇ ਛੱਕਾ। ਇਹ ਆ ਚੋਟੀਆਂ ਪਿੰਡ ਦਾ ਕਦੇ ਗਗਨ ਜਿਹੜਾ ਬਹਿ ਜਾ ਬਹਿ ਜਾ ਕਦੇ ਕਰਵਾਈ ਤੁਰਿਆ ਹੁੰਦਾ ਹੈ।
ਐਂ ਤਾਂ ਨਹੀਂ ਜਿੱਤਦੇ। ਫੁੱਲ ਟਾਸ ਸਿੱਟੋ ਫੇਰ ਜਿੱਤ ਜਾਣਗੇ। ਫੁੱਲ ਟਾਸ ਸਟਾਓ ਯਾਰ ਜਾ ਕੇ, ਫੁੱਲ ਟਾਸ ਸਟਾਓ ਇੱਕ ਅੱਗੇ। ਕੀ ਵੱਜੂਗਾ ਐਤਕੀਆਂ? ਐਤਕੀਆਂ ਕੀ ਵੱਜੂਗਾ? ਅੱਗੇ ਬੋਲਾਂ ਨਾ ਵਿਕਟ ਆ ਉਹ ਲੈ
ਸਿੰਗਲ ਦਾ ਡਬਲ, ਸਿੰਗਲ ਦਾ ਡਬਲ।
ਵਾਹ ਜੀ ਵਾਹ, ਹਿੱਟ ਬੜੀ ਕਦੇ ਕਮਾਲ ਦੀ ਹੈ। ਇੱਕ ਸਕੋਰ ਦਾ ਕਦੇ ਵਾਧਾ ਕਰ ਦਿੱਤਾ ਮੁੰਡਿਆਂ ਨੇ।
ਇੱਕ ਚੀਜ਼ ਹੈ।
ਤੂੰ ਕੀ ਕਿਹਾ?
ਮੈਂ ਤਾਂ ਵਿਗੜ ਗਿਆ ਸੀ।
ਲੈ ਵਿਗੜ ਆਈ ਨਹੀਂ ਵਿਗੜ। ਮੇਰੀ ਆਪਸ਼ਨ ਮੇਰੀ ਮੇਰੀ ਆਪਸ਼ਨ ਚ ਤਾਂ ਸਹੀ ਹੋ ਗਈ।
ਮੈਂ ਪੁੱਛਿਆ ਨਹੀਂ ਅੱਗੇ ਅੱਗੇ ਕੈਚ। ਮੈਂ ਕੀ ਕਹਿੰਦਾ ਫਿਰ? ਮੈਂ ਤਾਂ ਕੀ ਹੋਊਗਾ, ਜਾਂ ਛੱਕਾ ਜਾਂ ਚੌਕਾ ਜਾਂ ਆਊਟ।
ਛੱਕਾ ਜਾਂ ਚੌਕਾ ਜਾਂ ਆਊਟ ਤਾਂ ਹੈਗਾ ਹੀ। ਕਿੰਨੀਆਂ ਚੱਕੀਆਂ ਹੋਈਆਂ? ਕਿੰਨੇ ਚਾਰ ਹੋ ਗਏ? ਇੱਕ, ਦੋ, ਤਿੰਨ, ਚਾਰ। ਮਾਰ ਓਏ।
ਲਓ ਸਾਹਮਣੇ ਉਧਰਲੇ ਪਾਸੇ ਖੇਡਿਆ ਸ਼ਾਟ ਤੇ ਚਾਰ ਜਿਹੜੇ ਕਿਤੇ ਜੁੜ ਗਏ ਨੇ। ਲਈ ਕਿੰਨੀਆਂ ਰਹਿ ਗਈਆਂ ਅੰਪਾਇਰ ਜੀ? ਇੱਕ ਬਾਲ ਬਾਕੀ ਆ। ਲਈ ਚੋਟੀਆਂ ਵਾਲਿਆ, ਵਰਪਾ ਬੱਦਲ ਵਾਂਗ ਲੋੜਾ ਛੱਕਿਆਂ ਦੀ, ਲਾ ਦੇ ਗੱਲ ਟਿਕਾਣੇ ਅੱਜ। ਲਓ ਸਾਹਮਣੇ ਬਹਿ ਜਾ ਬਹਿ ਜਾ ਕਰਾਉਣੀ ਪੈਣੀ ਹੈ। ਔਰ ਖੇਡ ਦੇ ਮੈਦਾਨ ਦੇ ਅੰਦਰ ਮੇਰੇ ਵੀਰੋ ਬਾਲ ਪਾਉਣ ਲਈ ਖਿਡਾਰੀ ਫੇਰ ਅੱਗੇ ਬਲਕ ਦੇ ਵਾਧਾ ਹੋਇਆ ਹੈ। ਦੂਜੀ ਇਨਿੰਗ ਆ, ਦੂਜਾ ਐਪੀਸੋਡ ਆ, ਦੂਜਾ ਭਾਗ ਹੈ। ਲਓ ਸਾਹਮਣੇ ਗੈਪ 'ਚ ਸ਼ਾਟ ਹੈ, ਖਿਡਾਰੀ ਭੱਜਿਆ ਜ਼ਰੂਰ ਹੈ, ਪਰ ਦੇਖਾਂਗੇ ਵੀ ਚਾਰ ਸਕੋਰਾਂ ਦੇ ਵਾਧੇ ਜਿਹੜੇ ਕਦੇ ਹੋ ਚੁੱਕਿਆ। ਦੋ ਓਵਰਾਂ ਦੀ ਸਮਾਪਤੀ ਕਿੰਨੇ ਆ ਜੀ?
ਚੌਵੀ।